ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਮੀਰ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਉਹ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ ਤੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ। ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ ਝੋਨੇ ਦੀ ਫਸਲ ਦੇ ਵਿੱਚ ਨਦੀਨਾਂ ਦੀ ਰੋਕਥਾਮ ਕਿਵੇਂ ਕਰੀਏ। ਕਿਸਾਨ ਵੀਰੋ, ਝੋਨੇ ਦੀ ਫਸਲ Punjab ਦੀ ਇੱਕ ਅਹਿਮ ਫਸਲ ਆ, ਜਿਹੜੀ ਕਿ ਤਕਰੀਬਨ 30 ਤੋਂ 32 ਲੱਖ ਹੈਕਟੇਅਰ ਰਕਬੇ ਦੇ ਵਿੱਚ ਬੀਜੀ ਜਾਂਦੀ ਹੈ। ਜੇਕਰ ਆਪਾਂ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ ਤਾਂ 1,72,000 ਹੈਕਟੇਅਰ ਰਕਬੇ ਦੇ ਵਿੱਚ ਝੋਨੇ ਦੀ ਕਾਸ਼ਤ ਕੀਤੀ ਜਾਂਦੀ ਹੈ, ਜਿਹਦੇ ਵਿੱਚ 1,32,000 ਝੋਨੇ ਦੀ ਕਾਸ਼ਤ ਹੈ। ਇਸ ਤੋਂ ਇਲਾਵਾ 40,000, ਤਕਰੀਬਨ 40,000 ਜਿਹੜੀ ਹੈ ਉਹ ਬਾਸਮਤੀ ਦੀ ਕਾਸ਼ਤ ਹੋਣੀ ਹੈ। ਸੋ ਇਹ ਝੋਨੇ ਦੀ ਤੇ ਬਾਸਮਤੀ ਦੀ ਜਿਹੜੀ ਫਸਲ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਕਿਸਾਨਾਂ ਨੂੰ ਸਾਹਮਣਾ ਕਰਨਾ ਪੈਂਦਾ। ਉਹਦੇ ਵਿੱਚ ਇੱਕ ਸਮੱਸਿਆ ਜਿਹੜੀ ਆ ਉਹ ਨਦੀਨਾਂ ਦੀ ਹੈ। ਜਿਹੜੇ ਨਦੀਨ ਜਿਹੜੇ ਨੇ ਉਹ ਕ੍ਰੌਪ ਫਸਲ ਦੇ ਨਾਲ ਜਿਹੜੇ ਆ ਉਹ ਕੰਪੀਟੀਸ਼ਨ ਕਰਦੇ ਆ। ਜਿਹੜੀ ਵੀ ਫਸਲ ਤੋਂ ਇਲਾਵਾ ਕੋਈ ਵੀ ਬੂਟਾ ਉਸ ਖੇਤ ਦੇ ਵਿੱਚ ਹੈਗਾ, ਉਹਨੂੰ ਆਪਾਂ ਨਦੀਨ ਕਹਿ ਦਿੰਦੇ ਹਾਂ। ਤਾਂ ਕਿਉਂਕਿ ਉਹ ਜਿਹੜਾ ਵਾ ਉਹ ਜਿਹੜੇ ਨਦੀਨ ਨੇ ਉਹ ਲਾਈਟ ਵੀ ਲਾਈਟ, ਖੁਰਾਕ, ਸਪੇਸ, ਇਹ ਜਿਹੜੀ ਸਾਰੀ ਜਿਹੜੀ ਆ ਉਹਦੇ ਨਾਲ ਕੰਪੀਟੀਸ਼ਨ ਕਰਦੇ ਆ। ਉਹਦੇ ਨਾਲ ਫਿਰ ਜਿਹੜਾ ਸਾਡਾ ਪੈਦਾਵਾਰ ਜਿਹੜੀ ਆ ਉਹ ਕਾਫੀ ਘੱਟ ਜਾਂਦੀ ਹੈ। ਸੋ ਕਿਸਾਨ ਵੀਰੋ, ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਇਸ ਵੇਲੇ ਜਿਹੜੀ ਝੋਨੇ ਦੀ ਲਵਾਈ ਕਰ ਰਹੇ ਹਾਂ ਤੇ 5 ਤਰੀਕ ਤੋਂ ਸਾਡੀ ਲਵਾਈ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਤੇ ਨਦੀਨ ਨਾਸ਼ਕਾਂ ਦੀ ਜਿਹੜੀ ਵਰਤੋਂ ਜਿਹੜੀ ਆ ਉਹ ਤਿੰਨ ਪੜਾਵਾਂ 'ਚ ਕੀਤੀ ਜਾਂਦੀ ਹੈ। ਤਿੰਨ ਪੜਾਅ ਦਾ ਮਤਲਬ ਕਿ ਇੱਕ ਨਦੀਨ ਉੱਗਣ ਤੋਂ ਪਹਿਲਾਂ, ਉੱਗਣ ਤੋਂ ਬਾਅਦ, ਤੇ ਜੇ ਫਿਰ ਅਸੀਂ ਬਾਅਦ ਵਿੱਚ ਜੇ ਥੋੜ੍ਹੇ 20-25 ਦਿਨਾਂ ਬਾਅਦ ਵੀ ਜਿਹੜੀ ਉਹ ਵਰਤੀ ਜਾ ਸਕਦੀ ਹੈ। ਤੇ ਕੱਦੂ ਕਰਨ ਦਾ ਮਤਲਬ ਇਹੀ ਹੁੰਦਾ ਕਿ ਪਾਣੀ ਉਹਦੇ ਵਿੱਚ ਠਹਿਰ ਜਾਵੇ ਤੇ ਜਿਹੜੀ ਆਪਾਂ ਦਵਾਈ ਜਿਹੜੀ ਆਪਾਂ ਵੀਡੀਸਾਈਡ ਪਾ ਰਹੇ ਉਹਦਾ ਅਸਰ ਜਿਹੜਾ ਉਹ ਜ਼ਿਆਦਾ ਰਹੇ। ਸੋ ਇਹਦੇ ਵਿੱਚ ਜਿਹੜੀਆਂ ਸਾਡੇ ਕੋਲ ਨਦੀਨ ਨਾਸ਼ਕ ਜਿਹੜੀਆਂ ਉਪਲਬਧ ਨੇ, ਜਿਹੜੀ ਸਿਫਾਰਿਸ਼ ਕੀਤੀ ਜਾਂਦੀਆਂ ਨੇ, ਉਹਦੇ ਵਿੱਚ ਨਦੀਨ ਉੱਗਣ ਤੋਂ ਪਹਿਲਾਂ ਜਿਹੜੀ ਵਰਤੀ ਜਾਣ ਵਾਲੀਆਂ ਨੇ, ਉਹਦੇ ਵਿੱਚ ਜਿੱਦਾਂ ਪਹਿਲਾਂ ਵਰਤਦੇ ਆਪਾਂ ਬੂਟਾਕਲੋਰ 50 EC 1200 millilitre ਜਿਹੜੀ ਆ ਉਹ ਵਰਤੀ ਜਾ ਸਕਦੀ ਆ, ਜਾਂ ਬੂਟਾਕਲੋਰ 50 EW, ਜਿਹਨੂੰ ਆਪਾਂ ਫਾਸਟ ਮਿਕਸ ਨਾਲ ਵੀ ਜਾਣਦੇ ਆ, ਉਹ ਵੀ ਜਿਹੜੀ ਆ ਵਰਤੀ ਜਾ ਸਕਦੀ ਹੈ। ਸੋ ਇਹ ਦੋ ਜਿਹੜੀਆਂ ਇਹ ਜਿਹੜੀਆਂ ਵੀਡੀਸਾਈਡ ਆ, ਨਦੀਨ ਨਾਸ਼ਕ ਨੇ, ਇਹਨਾਂ ਨੂੰ 2-3 ਦਿਨ ਦੇ ਵਿੱਚ, ਲਵਾਈ ਤੋਂ 2-3 ਦਿਨ ਦੇ ਵਿੱਚ ਵਿੱਚ ਜਿਹੜਾ ਵਾ ਉਹ ਅਸਾਂ ਵਰਤ ਸਕਦੇ ਹਾਂ। ਤੇ ਇਹ ਜਿਹੜੀ ਆਮ ਕਰਕੇ ਜਦੋਂ ਦੇਖਿਆ ਗਿਆ ਕਿ ਫੀਲਡ ਦੇ ਵਿੱਚ ਤੇ ਬਹੁਤ ਸਾਰੇ ਕਿਸਾਨ ਵੀਰਾਂ ਵੱਲੋਂ ਖਾਦ ਦੇ ਵਿੱਚ ਜਿਹੜੀ ਆ ਉਹ ਪਾਈ ਜਾਂਦੀ ਆ। ਖਾਦ ਵਿੱਚ ਪਾਉਣ ਨਾਲ ਕੋਈ ਬਹੁਤਾ ਨਹੀਂ ਫਰਕ ਪੈਂਦਾ, ਜਾਂ ਕੁਝ ਬੋਤਲ ਦੇ ਵਿੱਚ ਪਾ ਕੇ ਤਾਂ ਉਹਨਾਂ ਨਾਲ ਇੱਕ ਉਹ ਦੋ ਤਿੰਨ ਵਾਰੀ ਇੱਧਰ ਨੂੰ ਲੰਘਾ ਕੇ ਤੇ ਉਹ ਸੁੱਟ ਦਿੰਦੇ ਆ। ਸੋ ਕਿਸਾਨ ਵੀਰੋ, ਉਹਦੇ ਵਿੱਚ ਜਦੋਂ ਆਪਾਂ ਇਕੁਅਲ ਜਿਹੜੀ ਤੁਹਾਡੀ ਬਰਾਬਰ ਇਕਸਾਰ ਜਿਹੜੀ ਆ ਉਹ ਨਹੀਂ ਪਏਗੀ, ਫਿਰ ਉਹਦੇ ਵਿੱਚ ਨਦੀਨ ਜਿਹੜੇ ਰਹਿ ਜਾਣਗੇ।
ਸੋ ਉਹਦੇ ਜ਼ਰੂਰੀ ਹੈ ਕਿ ਜਿਹੜੀਆਂ ਸਾਡੀਆਂ ਸਿਫਾਰਿਸ਼ਸ਼ੁਦਾ ਜਿਹੜੀਆਂ ਨੇ ਨਦੀਨ ਨਾਸ਼ਕ ਆ, ਉਹਨਾਂ ਨੂੰ 60 ਕਿਲੋ ਰੇਤ ਵਿੱਚ ਪਾ ਕੇ ਜਾਂ ਸੁੱਕੀ ਮਿੱਟੀ ਵਿੱਚ ਪਾ ਕੇ ਤੇ ਉਹਦੀ ਜਿਹੜੀ ਆ ਬਰਾਬਰ ਛੱਟਾ ਦਈਏ, ਤੇ ਫਿਰ ਜਿਹੜਾ ਸਾਡਾ ਜਿਹੜਾ ਵਾ ਉਹ ਜ਼ਿਆਦਾ ਵਧੀਆ ਰਹੂਗਾ। ਕੁਛ ਜ਼ਿਮੀਂਦਾਰ ਕਹਿੰਦੇ ਆ ਕਿ ਐਡਾ ਜਿਹੜਾ ਜਾਲਾ ਬਣੂਗਾ ਤਾਂ ਫਿਰ ਜਾਲੇ ਵਾਲੀ ਕੋਈ ਗੱਲ ਨਹੀਂ ਹੁੰਦੀ। ਆਪਾਂ ਜਦੋਂ ਨਦੀਨ ਨਾਸ਼ਕ ਵਰਤ ਦਿੱਤੀ, ਉਸ ਤੋਂ ਬਾਅਦ ਪਾਣੀ ਜਿਹੜਾ ਵਾ 10-15 ਦਿਨ ਬਾਅਦ ਖੜ੍ਹਾ ਰਹਿਣ ਦਿੱਤਾ ਤੇ ਆਪਣੇ ਆਪ ਜਿਹੜਾ ਵਾ ਉਹ ਜਿਹੜੀ ਤੁਹਾਡੀ ਜਿਹੜੀ ਆ ਨਦੀਨ ਨਾਸ਼ਕ ਦੀ ਜਿਹੜੀ ਆ ਵਰਤੋਂ ਯੋਗ ਜਿਹੜੀ ਆ, ਜਿਹੜੀ ਉਹਦੀ ਕਾਰਜ ਕੁਸ਼ਲ ਜਿਹੜੀ ਵੱਧ ਜੂਗੀ। ਜਿਹੜੀ ਬੂਟਾਕਲੋਰ ਤੋਂ ਇਲਾਵਾ ਜਿਹੜੀਆਂ Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਨਦੀਨ ਉੱਗਣ ਤੋਂ ਪਹਿਲਾਂ ਜਿਹੜੀਆਂ ਨੇ ਸਿਫਾਰਿਸ਼ ਕੀਤੀ ਜਾਂਦੀਆਂ ਨੇ, ਉਹਦੇ ਵਿੱਚ ਅਨੀਲੋਫੋਸ 18 EC 50, ਅਨੀਲੋਫਾਸ 18 EC 850 millilitre, ਅਨੀਲੋਫਾਸ 3 EC 500 millilitre, ਇਸੇ ਤਰ੍ਹਾਂ ਪੈਂਡੀਮੈਥਲਿਨ 30 EC 1000 ਤੋਂ ਲੈ ਕੇ 1200 ਮਿਲੀਲੀਟਰ। ਇਹਦੇ ਵਿੱਚ ਜਿਹੜੀ ਪੈਂਡੀਮੈਥਲਿਨ ਜਿਹੜੀ ਆ, ਜੇਕਰ ਉਹ 'ਚ ਕੁਛ ਹਲਕੀ ਜ਼ਮੀਨ ਆ, ਉੱਥੇ ਆਪਾਂ 1 ਲੀਟਰ ਦਵਾਈ ਜਿਹੜੀ ਉਹ ਪਾ ਲੈਂਦੇ ਹਾਂ। ਜੇ ਥੋੜ੍ਹੀ ਭਾਰੀ ਹੈ ਤਾਂ ਫਿਰ ਆਪਾਂ 1200 ਮਿਲੀਲੀਟਰ ਜਿਹੜੀ ਦਵਾਈ ਪਾ ਲੈਂਦੇ ਹਾਂ। ਇਸੇ ਤਰ੍ਹਾਂ ਪਟੀਲਾ ਕਲੋਰ ਜਿਹੜੀ 37 EC ਆ, ਉਹ 750 ਮਿਲੀਲੀਟਰ ਆ। ਪਟੀਲਾ ਕਲੋਰ 50 EC ਆ, 600 ਮਿਲੀਲੀਟਰ ਆ। ਪਾਇਰਾਜ਼ੋਸਲਫਰੋਨ ਇਥਾਈਲ ਜਿਹੜੀ ਆ 10 WP ਆ, 60 ਗ੍ਰਾਮ ਆ। ਉੱਥੇ ਹੀ ਇਹ ਜਿਹੜੀਆਂ ਜਿੰਨੀਆਂ ਵੀ ਦੱਸੀਆਂ ਗਈਆਂ, ਇਹਦੇ ਵਿੱਚੋਂ ਕੋਈ ਵੀ ਦਵਾਈ ਜਿਹੜੀ ਆ ਉਹ ਆਪਾਂ 60 ਕਿਲੋ ਰੇਤ ਵਿੱਚ ਪਾ ਕੇ ਤੇ ਖੜ੍ਹੇ ਪਾਣੀ ਦੇ ਵਿੱਚ ਬਿਜਾਈ ਤੋਂ ਲਵਾਈ ਤੋਂ 3 ਦਿਨਾਂ ਦੇ ਵਿੱਚ ਵਿੱਚ ਜਿਹੜੀ ਆਪਾਂ ਉਹ ਪਾ ਦੇਣੀ ਆ। ਇਸ ਤੋਂ ਬਾਅਦ ਜਿਹੜੀ ਇੱਕ ਸਾਡੇ ਕੋਲ ਇਹੋ ਜਿਹੀ ਵੀਡੀਸਾਈਡ ਜਿਹੜੀ ਆਪਾਂ 10 ਤੋਂ 15 ਦਿਨ ਦੇ ਵਿੱਚ ਵਿੱਚ ਆਪਾਂ ਉਹਦੀ ਵਰਤੋਂ ਕਰ ਸਕਦੇ ਹਾਂ। ਸੋ ਉਹਦੇ ਵਿੱਚ 40 ਮਿਲੀਲੀਟਰ ਜਿਹੜੀ ਆ, 40 ਮਿਲੀਲੀਟਰ ਜਿਹੜੀ ਆ ਫਨੋਕਸਾਸੁਲਮ 240 SC, ਇਹਦਾ ਛਿੜਕਾਅ ਜਿਹੜਾ ਵਾ ਉਹ ਆਪਾਂ ਕਰ ਸਕਦੇ ਹਾਂ। ਪਰ ਇਹਦੇ 'ਚ ਇਹ ਖਿਆਲ ਰੱਖਣਾ ਵਾ ਕਿ ਇਹਦੀ ਛਿੜਕਾਅ ਕਰਨ ਤੋਂ ਪਹਿਲਾਂ ਪਾਣੀ ਨਾ ਹੋਵੇ ਖੇਤ ਦੇ ਵਿੱਚ। ਜੇ ਪਾਣੀ ਨਹੀਂ ਹੈਗਾ ਤੇ ਫਿਰ ਆਪਾਂ ਸਪਰੇਅ ਕਰਨੀ ਆ ਉਹਨੂੰ ਪਾਣੀ ਸੁਕਾ ਕੇ। ਫਿਰ ਜਿਹੜਾ ਵਾ ਉਹਦੇ 'ਚ ਜਿਹੜਾ ਪਾਣੀ ਜਿਹੜਾ ਵਾ ਉਹ ਅਗਲੇ ਦਿਨ ਲਾਓ। ਸੋ ਇਹਦੇ ਨਾਲ ਜਿਹੜੀ ਤੁਹਾਡੇ ਚੌੜੇ ਪੱਤੇ ਵਾਲੇ ਆ, ਸਵਾਂਕ ਵਾਲੇ ਜਿਹੜੇ ਆ ਨਦੀਨ ਜਿਹੜੇ ਨੇ, ਉਹ ਸਾਰੇ ਖਤਮ ਹੋ ਜਾਏਗੀ। ਸੋ ਇਹਦੇ ਵਿੱਚ ਇਸ ਤੋਂ ਬਾਅਦ ਆਇਆ, ਜੇਕਰ ਫਿਰ ਵੀ ਸਾਡੇ ਖੇਤਾਂ ਦੇ ਵਿੱਚ ਨਦੀਨ ਰਹਿ ਜਾਂਦੇ ਆ ਤੇ ਫਿਰ ਅਸੀਂ ਜਿਹੜੀ ਆ ਉਹ ਸਪਰੇਅ ਕਰ ਸਕਦੇ ਹਾਂ 20 ਤੋਂ 25 ਦਿਨ ਦੀ ਅਵਸਥਾ ਦੇ ਵਿੱਚ। ਸੋ ਇਹਦੇ ਵਿੱਚ ਸਭ ਤੋਂ ਜ਼ਰੂਰੀ ਇਹੀ ਹੈ ਕਿ ਇਹ ਜਿਹੜੀ ਤੁਹਾਡੀ ਨਦੀਨ ਦੀ ਅਵਸਥਾ ਜਿਹੜੀ ਆ ਉਹ 2 ਤੋਂ 3 ਪੱਤਿਆਂ ਤੱਕ ਹੋਵੇ। ਜਦੋਂ ਆਪਾਂ ਵੱਡੇ ਕਰ ਲੈਂਦੇ ਹਾਂ ਤਾਂ ਫਿਰ ਉਹਦੇ 'ਚ ਜਿਹੜੀ ਵੀਡੀਸਾਈਡ ਕੋਈ ਵਰਤਾਂਗੇ, ਉਹ ਜਿਹੜੀ ਆ ਉਹ ਕੰਮ ਨਹੀਂ ਕਰੂਗੀ। ਸੋ ਇਹਦੇ ਵਿੱਚ ਜਿਹੜੀ ਜੇ ਕੋਈ ਨਦੀਨ ਤੁਹਾਡੇ ਰਹਿ ਜਾਂਦੇ ਆ ਖੇਤ ਦੇ ਵਿੱਚ, ਫਿਰ ਆਪਾਂ ਉਹਦੇ ਵਿੱਚ ਬਿਸਪੈਰਿਕ ਬੈਕ ਜਿਹੜੀ ਆ 100 ਮਿਲੀਲੀਟਰ ਜਿਹੜੀ ਆ ਉਹ ਆਪਾਂ ਪਾ ਸਕਦੇ ਹਾਂ, ਜਿਹੜੀ ਕਿ ਸਵਾਂਕ ਤੇ ਝੋਨੇ ਦੇ ਮੁੱਥ ਜਿਹੜੇ ਆ ਉਹ ਸਾਰਿਆਂ ਨੂੰ ਜਿਹੜਾ ਕੰਟਰੋਲ ਕਰ ਲੂਗੀ। ਇਸੇ ਤਰ੍ਹਾਂ ਫਿਨੋਕਸਾਪ੍ਰੋਪਿਥਾਈਲ ਇਥਾਈਲ ਜਿਹੜੀ ਆ 6.7 EC ਜਿਹੜੀ ਆ 400 ਮਿਲੀਲੀਟਰ, ਜਿਹਨੂੰ ਆਪਾਂ ਰਾਈਸ ਸਟਾਰ ਨਾਲ ਵੀ ਜਾਣਦੇ ਆ, ਇਹ ਚੀਨੀ ਘਾਹ ਤੇ ਜਿਹੜੀ ਹੈਗੀ ਆ ਕਣਕੀ ਜਿਹੜੀ ਆ ਉਹਨੂੰ ਵੀ ਕੰਟਰੋਲ ਕਰ ਲੂਗੀ। ਇਸ ਤੋਂ ਇਲਾਵਾ ਜਿਹੜੀ ਸਾਡੀ ਹੈਗੀ ਜਿਹੜੀ ਆ ਮਧਾਣਾ ਵਾ, ਉਹ ਮਧਾਣਾ ਜਿਹੜਾ ਸਿੱਧੀ ਬਿਜਾਈ 'ਚ ਆਉਂਦਾ, ਜ਼ਿਆਦਾ ਜ਼ਿਆਦਾ ਆਉਂਦਾ ਵਾ, ਜੇ ਉਹਨੂੰ ਵੀ ਆਪਾਂ ਕੰਟਰੋਲ ਕਰ ਲਾਂਗੇ। ਤੇ ਝੋਨੇ ਦੇ ਮੋਥੇ ਚੌੜੇ ਪੱਤੇ ਜਿਹੜੇ ਹੈਗੀ ਆ, ਤੇ ਫਿਰ ਆਪਾਂ ਮੈਟਸਲਫਰੋਨ, ਜਿਹੜੀ ਮੈਟਸਲਫਰੋਨ 30 ਗ੍ਰਾਮ, ਤੇ ਇਹ ਜਿਹੜੀ ਆਪਾਂ ਉਹਨੂੰ ਵਰਤ ਲਾਂਗੇ। ਇਹ ਕਰੇਲਾ ਵੀ ਤੇ ਚਣੀ ਵੀ ਜਿਹੜੀ ਆ ਉਹ ਕੰਟਰੋਲ ਕਰ ਲੂਗੀ।
ਇਸ ਤੋਂ ਇਲਾਵਾ ਇਥੋਕਸੀਸਲਫੂਰੋਨ ਜਿਹੜੀ ਹੈ 50 ਮਿਲੀਗ੍ਰਾਮ ਤੇ ਬੈਂਸਲਫੂਰੋਨ ਜਿਹੜੀ ਆ ਉਹ 60 DF ਜਿਹੜੀ ਹੈ 40 ਗ੍ਰਾਮ, ਇਹਨੂੰ ਜਿਹੜੀ ਆਪਾਂ ਵਰਤੋਂ ਕਰ ਸਕਦੇ ਹਾਂ ਜੇ ਉਹਦੇ ਵਿੱਚ ਝੋਨੇ ਦੇ ਮੋਥੇ ਚੌੜੇ ਪੱਤੇ ਆ। ਇਸ ਤੋਂ ਇਲਾਵਾ ਮੋਥੇ ਗੰਢੀ ਵਾਲਾ ਮੋਥਾ ਜਿਹੜਾ ਵਾ ਜਾਂ ਚੌੜੇ ਪੱਤੇ ਆ, ਜੇ ਉਹਦੇ ਵਿੱਚ ਤੁਹਾਡੇ ਖੇਤ, ਤੁਹਾਡੇ ਝੋਨੇ ਦੇ ਵਿੱਚ, ਫਸਲ ਦੇ ਵਿੱਚ ਹੈਗੇ ਰਹਿ ਗਏ ਆ, ਤੇ ਫਿਰ ਸਾਡੇ ਕੋਲ ਇੱਕ ਕਲੋਰੀਮਿਊਰੋਨ ਜਿਹੜੀ ਇਥਾਈਲ ਜਿਹੜੀ ਆ 10% ਪਲੱਸ ਮੈਟਸਲਫਿਊਰੋਨ ਜਿਹੜੀ ਆ ਮਿਥਾਈਲ ਜਿਹੜੀ ਆ, ਇਹ ਆਪਾਂ 8 ਗ੍ਰਾਮ, ਜਿਹਨੂੰ ਐਲਮਿਕਸ ਨਾਲ ਵੀ ਜਾਣਦੇ ਹਾਂ ਆਪਾਂ, ਤੇ ਉਹ ਜਿਹੜੀ ਦਵਾਈ 8 ਗ੍ਰਾਮ ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਉਹਦੇ ਵਿੱਚ ਕੀ ਹੋਊਗਾ ਕਿ ਜਿਹੜੇ ਤੁਹਾਡੀ ਗੰਢੀ ਵਾਲਾ ਮੋਥਾ ਵਾ ਜਾਂ ਜਿਹੜੇ ਤੁਹਾਡੇ ਚੌੜੇ ਪੱਤੇ ਆ, ਉਹ ਵੀ ਜਿਹੜਾ ਕੰਟਰੋਲ ਹੋ ਜਾਊਗਾ। ਇਸ ਤੋਂ ਇਲਾਵਾ ਸਵਾਂਕ, ਜੇਕਰ ਸਵਾਂਕ, ਝੋਨੇ ਦੇ ਮੋਥੇ, ਭੂਈ, ਚੌੜੇ ਪੱਤੇ ਵਾਲੇ ਨਦੀਨ ਆ, ਤੇ ਫਿਰ ਅਸੀਂ ਉੱਥੇ ਜਿਹੜੀ ਆ ਫਲੋਰਪਾਇਰੈਕਸੀ ਜਿਹੜੀ ਫੇਨ ਜਿਹੜੀ ਆ ਉਹ 1.31% ਜਿਹੜੀ ਆ 500 ਮਿਲੀਲੀਟਰ ਦਵਾਈ ਜਿਹੜੀ ਆ ਉਹ ਆਪਾਂ ਵਰਤ ਸਕਦੇ ਹਾਂ ਉੱਥੇ। ਇਸ ਤੋਂ ਇਲਾਵਾ ਇੱਕ ਮਿਕਸਚਰ ਜਿਹੜਾ ਵਾ ਬਿਸਪੈਰੀਬੈਕ 38% ਪਲੱਸ ਕਲੋਰੀਮਿਰੋਨ ਦੀ 25% ਪਲੱਸ ਮੈਟਸਲਫਿਊਰੋਨ, ਇਹ 2.5% ਆ। ਇਹ ਮਿਕਸਚਰ ਹੈ ਇੱਕ ਜਿਹੜਾ ਕਿ ਵੱਖ ਵੱਖ ਤਿੰਨੇ ਜਿਹੜੀਆਂ ਨੇ ਉਹਦੇ ਵਿੱਚ ਜਿਹੜੀਆਂ ਦਵਾਈਆਂ ਦਾ ਮਿਕਸ ਇੱਕ ਮਿਸ਼ਰਣ ਬਣਾ ਕੇ ਉਹਦਾ ਇੱਕ ਚੌੜੇ ਪੱਤਿਆਂ ਨੂੰ, ਸਵਾਂਕ ਨੂੰ, ਭੂਈ, ਚੌੜੇ ਜਿਹੜੇ ਤੁਹਾਡੇ ਮੋਥੇ ਆ, ਇਹਨੂੰ ਸਾਰਿਆਂ ਨੂੰ ਕੰਟਰੋਲ ਕਰੂਗੀ। ਉਹ ਜਿਹੜੀ ਹੈ 40 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ ਸਪਰੇਅ ਕਰਾਂਗੇ। ਤੇ ਸਪਰੇਅ ਕਰਨ ਵੇਲੇ ਇਹੀ ਖਿਆਲ ਰੱਖਣਾ ਕਿ ਪਾਣੀ ਜਿਹੜਾ ਵਾ ਉਹ ਵੱਧ ਲਾਇਆ ਜਾਵੇ, 100 ਤੋਂ ਲੈ ਕੇ 150 ਲੀਟਰ ਪਾਣੀ ਲਾਇਆ ਜਾਵੇ। ਤੇ ਇੱਕ ਜਿਹੜੀ ਹੈ ਤੁਹਾਡੀ ਕੱਟ ਵਾਲੀ ਨੋਜ਼ਲ ਜਿਹੜੀ ਹੈ ਉਹਦਾ ਕੱਟ ਜਿਹੜਾ ਮੂੰਹ ਆ ਉਹ ਠਾਹ ਨੂੰ ਹੋਵੇ, ਤੇ ਫਿਰ ਆਪਾਂ ਜਿਹੜੀ ਉਹਦੇ 'ਚ ਕਰ ਸਕਦੇ ਹਾਂ। ਸੋ ਇਹਦੇ ਵਿੱਚ ਝੋਨੇ ਦੇ ਵਿੱਚ ਜਿਹੜੇ ਮੁੱਖ ਤੌਰ ਤੇ ਜਿਹੜੇ ਨਦੀਨ ਆ, ਇਹਨਾਂ ਦੀ ਰੋਕਥਾਮ ਕਰਕੇ ਆਪਾਂ ਜਿਹੜੀ ਫਸਲ ਨੂੰ ਜਿਹੜਾ ਵਾ ਵੱਧ ਪੈਦਾਵਾਰ ਲੈ ਸਕਦੇ ਹਾਂ। ਸੋ ਮੇਰੀ ਸਾਰਿਆਂ ਨੂੰ ਬੇਨਤੀ ਇਹੀ ਆ ਕਿ ਆਪਾਂ ਆਪਣੇ ਟੋਟਕੇ ਨਾ ਵਰਤੀਏ, ਕਿਉਂਕਿ ਜੇ ਆਮ ਕਰਕੇ ਹੁੰਦਾ ਕਿ ਇੱਕ ਖਾਦ ਵਿੱਚ ਪਾ ਕੇ, ਸਵੇਰੇ ਮੈਂ ਦੇਖਿਆ ਕਿ ਖਾਦ ਵਿੱਚ ਪਾ ਕੇ ਬਹੁਤ ਸਾਰੇ ਕਿਸਾਨ ਵਰਤ ਰਹੇ ਆ। ਉਹਦੇ ਨਾਲ ਇੱਕ ਤਾਂ ਜਿਹੜੀ ਦਵਾਈ ਜਿਹੜੀ ਆ, ਜਿਹੜੀ ਲਿਕੁਇਡ ਆ, ਉਹ ਤਾਂ ਥੱਲੇ ਲੱਗ ਜਾਂਦੀ ਹੈ, ਜਿਹੜਾ ਥੱਲੇ ਪੱਲੀ ਵਿਛਾਈ ਉਹਦੇ ਉੱਤੇ ਡਿੱਗ ਪੈਂਦੀ ਆ, ਉਹ ਅਬਜ਼ਾਰਬ ਨਹੀਂ ਕਰ ਸਕਦੀ। ਜਿਹੜੀ ਤੁਹਾਡੀ ਮਿੱਟੀ ਆ ਜਾਂ ਰੇਤ ਆ, ਉਹ ਅਬਜ਼ਾਰਬ ਕਰ ਲਊਗੀ, ਉਹ ਬਰਾਬਰ ਜਿਹੜੀ ਆ ਉਹਦੀ ਰੇਸ਼ ਛੱਟਾ ਦਿੱਤਾ ਜਾਊਗਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਆਪਣੇ ਨਦੀਨਾਂ ਦੀ ਰੋਕਥਾਮ ਜਿਹੜੀ ਆ ਉਹ ਸਹੀ ਤਰੀਕੇ ਨਾਲ ਕਰੀਏ, ਤਾਂ ਜੋ ਅਸੀਂ ਵੱਧ ਤੋਂ ਵੱਧ ਪੈਦਾਵਾਰ ਲੈ ਸਕੀਏ ਤੇ ਬਾਅਦ ਵਿੱਚ ਸਾਨੂੰ ਕੋਈ ਪ੍ਰੋਬਲਮ ਨਾ ਆਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।